ਚੱਲਦਾ ਆ। ਬੰਦੇ ਸਾਰੇ ਜਿੰਨੇ ਆਪਾਂ ਮੈਂਬਰ ਬਣਾਈਏ, ਉਹ ਮੈਂਬਰ ਇਹੋ ਜਿਹੇ ਹੋਣ ਕਿ ਸਾਰੇ ਇਹਦੇ ਨਾਲ ਗੁਰਲਾਲ ਸਿੰਘ ਦਾ ਸਹਿਯੋਗ ਦੇਣ ਵਾਲੇ ਹੋਣ। ਟੀਮ ਦੇ ਤੌਰ ਤੇ ਚੱਲੀਏ ਤੇ ਫੇਰ ਕੰਮ ਹੁੰਦੇ ਆ। ਅਸੀਂ ਜਦੋਂ ਸਾਡੀ ਪੰਚਾਇਤ ਦਾ ਇਹ ਨਾਲ ਨਰਿੰਦਰ ਸਿੰਘ ਦੇ, ਅਸੀਂ ਨੌ ਦੇ ਨੌ ਇਹ ਨਾਲ ਸਾਂ, ਜਿੱਧਰ ਆਂਦਾ ਸੀ ਉੱਧਰ ਤੁਰ ਪੈਂਦੇ ਹਾਂ। ਪੰਜਾਂ ਮਿੰਟਾਂ 'ਚ ਸਾਰੇ ਇਕੱਠੇ ਹੋ ਜਾਂਦੇ ਹਾਂ। ਜਿਹੜਾ ਕੰਮ ਆਉਂਦਾ ਸੀ ਉਸੇ ਕੰਮ ਨੂੰ ਹੀ ਤੁਰ ਪੈਂਦੇ ਹਾਂ। ਤੇ ਅਸੀਂ ਕੰਮ ਜਿਹੜਾ ਨਾ ਕਿਸੇ ਨੇ ਕਿੰਤੂ ਪਰੰਤੂ ਨਹੀਂ ਕੀਤਾ ਤੇ ਬਹੁਤ ਵਧੀਆ ਸਾਰਾ ਕੰਮ ਚਲਾਇਆ। ਇਸੇ ਤਰ੍ਹਾਂ ਹੀ ਹੁਣ ਵੀ ਜਿਹੜੇ ਇਹੋ ਜਿਹੇ ਬੰਦੇ ਤੇ ਇਹੋ ਜਿਹੇ ਮੈਂਬਰ ਆਪਣੇ ਵਾਰਡ ਚੋਂ ਲੱਭੋ ਜਿਹੜੇ ਇਹਨਾਂ ਸਹਿਯੋਗ ਦੇਣ ਵਾਲੇ ਹੋਣ, ਇਹਦੇ ਨਾਲ ਚੱਲਣ। ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ, ਸਾਰੀ ਟੀਮ ਹੋਵੇ ਤੇ ਫੇਰ ਕੰਮ ਚੱਲਦਾ ਆ। ਤੇ ਤੁਸੀਂ ਸਾਰੇ ਜਿਹੜੇ ਆ ਨਾ ਉਹ ਤਿਆਰੀ ਕਰੋ, ਤਿਆਰੀ ਕਰਕੇ ਭਲਕ ਦੇ ਵਿੱਚ ਵਿੱਚ ਹੀ ਆਪਣਾ ਇੱਕ ਇੱਕ ਮੈਂਬਰ ਇੱਕ ਇੱਕ ਵਾਰਡ ਦੇ ਵਿੱਚ ਜਿਹੜਾ ਉਹ ਨਾਮ ਕਰਕੇ ਦਿਓ, ਨਾਮਜ਼ਦ ਕਰਕੇ ਵੀ ਆਹ ਆਹ ਜਿਹੜੇ ਮੈਂਬਰ ਆ ਨਾ ਇਹ ਆਪਾਂ ਜਿਹੜੇ ਆ ਉਹ ਚੁਣਨੇ ਆ ਤੇ ਉਹਨਾਂ ਦੇ ਮੁੜ ਕੇ ਕਾਗਜ਼ ਪੱਤਰ ਪੂਰੇ ਕਰਨੇ, ਸਾਰਾ ਕੁਝ ਕਰਨਾ ਆ। ਬਸ ਇਹੋ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਛੋਟੀ ਜਿਹੀ ਗੱਲ ਕਰਨੀ ਚਾਹੂੰਗਾ ਜੀ। ਪਹਿਲਾਂ ਤਾਂ ਮੈਂ ਮਾਫੀ ਮੰਗਣਾ ਚਾਹੂੰਗਾ ਵੀ ਇਹ ਸਰਦਾਰ ਨਰਿੰਦਰ ਸਿੰਘ ਜੀ ਸੀ ਤੇ ਇਹਨਾਂ ਦੇ ਨਾਲ ਜਿਹੜੀ ਇਹਨਾਂ ਦੀ ਟੀਮ ਸੀ ਨਾ, ਉਹ ਵੀ ਓਨੀ ਸੁਲਝੀ ਹੋਈ ਟੀਮ ਸੀ ਤੇ ਬੜੇ ਸਿਆਣੇ, ਧੀਰੇ, ਠੰਡੇ ਤੇ ਕੰਮ ਕਰਨ ਵਾਲੇ ਬੰਦੇ ਸੀ, ਕੋਈ ਭੁੱਖੋਂ ਭੁੱਖੋਂ ਕਰਨ ਵਾਲੇ ਬੰਦੇ ਨਹੀਂ ਸੀ। ਇਹ ਆ ਸਰਦਾਰ ਕੁਲਵਿੰਦਰ ਸਿੰਘ ਜੀ ਆ, ਸਰਦਾਰ ਭੁਪਿੰਦਰ ਸਿੰਘ ਜੀ ਆ, ਸਰਦਾਰ ਜੈਲ ਸਿੰਘ, ਬਾਕੀ ਵੀ ਆਪਣੇ ਮੈਂਬਰ ਪੰਚਾਇਤ, ਤੇ ਸੁਲਝੀ ਹੋਈ ਟੀਮ ਸੀ ਇੱਕ। ਸੋ ਵੇਖੋ ਕਦੀ ਵੀ ਆ ਭਾਵੇਂ ਹੁਣ ਮੈਂ ਉੱਥੇ ਕੰਮ ਮੈਂ ਮੈਂ ਮਾਫੀ ਚਾਹੁੰਦਾ ਵੀ ਮੈਂ ਆਪਣੀ ਗੱਲ ਵਿੱਚ ਕਰਨ ਲੱਗਾ। ਮੈਂ ਇੱਕ ਸਕੂਲ ਚਲਾਉਣਾ ਵਾ, ਮੇਰੇ ਕੋਲ ਡੇਢ ਸੌ ਬੰਦਾ ਕੰਮ ਕਰਦਾ। ਮੈਂ ਮੈਂ ਇਕੱਲਾ ਬੰਦਾ ਨਹੀਂ ਕੁਝ ਵੀ ਕਰ ਸਕਦਾ ਉੱਥੇ ਕੁਰਸੀ ਤੇ ਬੈਠਾ। ਮੈਂ ਸਾ ਜਿੰਨੇ ਪੜ੍ਹਾਉਣਾ ਉਹਨੇ ਪੜ੍ਹਾਉਣਾ, ਜਿੰਨੇ ਮਾਲੀ ਉਹ ਮਾਲੀ, ਜਿਹੜਾ ਉਹ ਦੂਜਾ ਕੋਈ ਕੋਆਰਡੀਨੇਟਰ ਉਹ ਕੋਆਰਡੀਨੇਟਰ ਆ, ਕੋਈ ਜਿਹੜਾ ਗੇਟ ਤੇ ਖਲੋਤਾ ਗੇਟ ਤੇ ਖਲੋਤਾ। ਉਹ ਜੇ ਗੇਟ ਵਾਲਾ ਹੀ ਕੰਮ ਨਾ ਕਰੂ ਤੇ ਬਾਕੀ ਸਾਰਾ ਖਰਾਬ ਹੀ ਹੋ ਜਾਣਾ ਕੰਮ। ਸੋ ਇਹ ਆ ਵੀ ਇਹ ਟੀਮ ਦਾ ਕੰਮ ਆ, ਇਕੱਲਾ ਬੰਦਾ ਇੱਕ ਬੰਨੇ ਜ਼ੋਰ ਲਾਊ, ਦੂਜੇ ਬੰਦੇ ਦੂਜੇ ਬੰਨੇ ਜ਼ੋਰ ਲਾਉਣਗੇ ਤੇ ਉਹ ਕੰਮ ਆਪਣਾ ਚੱਲਣਾ ਨਹੀਂਗਾ। ਸੋ ਆਪਾਂ ਨੂੰ ਮੁੱਦਾ ਇਹ ਆ ਕਿ ਆਪਣਾ ਕੰਮ ਚੱਲਣਾ ਚਾਹੀਦਾ, ਆਪਣਾ ਵਿਕਾਸ ਹੋਣਾ ਚਾਹੀਦਾ ਆਪਣੇ ਪਿੰਡ 'ਚ, ਜਿਹੜਾ ਸਰਬ ਸਾਲ ਤੇ ਮਿੱਟੀ ਪਾਉਣ ਵਾਲਾ, ਠੰਡੀ ਕਰਨ ਵਾਲਾ, ਸਮਝੌਤੇ ਕਰਾਉਣ ਵਾਲਾ, ਸੋ ਬੜਾ ਕੁਛ ਹੈ। ਉਹ ਤੁਸੀਂ ਮੇਰੇ ਤੋਂ ਸਿਆਣੇ ਹੋ, ਵੱਡੇ ਹੋ, ਤੁਸੀਂ ਬਿਹਤਰ ਜਾਣਦੇ ਹੋ। ਮੇਰੀ ਜਿੰਨੀ ਸਮਝ ਕੰਮ ਕਰਦੀ ਉਨੀ ਮੈਂ ਗੱਲ ਕਰ ਰਿਹਾ। ਇਹ ਟੀਮ ਬੜੀ ਵਧੀਆ ਸੀ ਤੇ ਜਿਹੜੀ ਇੱਥੋਂ ਤੱਕ ਆਪਾਂ ਨੂੰ ਲੈ ਆਈ, ਮੈਨੂੰ ਨੀ ਲੱਗਦਾ ਵੀ ਆਪਣੇ ਪਿੰਡ 'ਚ ਕੋਈ ਏਡੀਆਂ ਵੱਡੀਆਂ ਲੜਾਈਆਂ ਹੋਈਆਂ ਪਿਛਲੇ ਸਮੇਂ 'ਚ। ਇਹਨਾਂ ਦੀਆਂ ਸਮਝੌਤੇ ਹੀ ਬੜੇ ਇਹਨਾਂ ਨੇ ਕਰਵਾਏ ਜਿਹੜੇ ਠੰਡੇ ਧੀਰੇ ਹੋ ਕੇ। ਸੋ ਇਹ ਆ ਬੇਨਤੀ, ਆਪਾਂ ਸਾਰਿਆਂ ਨੇ ਮੈਂਬਰ ਚੁਣਨੇ ਆ, ਆਪਾਂ ਠੰਡੇ ਧੀਰੇ ਸਿਆਣੇ ਬੰਦੇ ਜਿਹੜੇ ਆ ਉਹ ਅੱਗੇ ਲੈ ਕੇ ਆਈਏ, ਜਿਹੜੇ ਆਪਣੇ ਪਿੰਡ ਦਾ ਇੱਕ ਸ- ਸਾਂਝੀਵਾਲਤਾ ਬਣਾਈ ਰੱਖਣ ਤੇ ਵਿਕਾਸ ਵੀ ਹੋਵੇ। ਧੰਨਵਾਦ।
ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਪੰਜ ਕਰੋ।
ਬੋਲੇ ਸੋ ਨਿਹਾਲ।
ਡਾਕਟਰ, ਤੂੰ ਇੱਥੇ ਬਗਲ ਹੋ ਕੇ ਬੈਠਾ, ਇੱਥੇ ਆ।
ਠੀਕ ਹੈ ਨੀ ਵੇਖਿਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੀ ਸੰਗਤ ਆਈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੈਨੂੰ ਆ ਸਰੋਪੇ ਪਾ ਕੇ ਤੇ ਅੱਗੇ ਲਾਇਆ ਪਿੰਡ ਦੇ ਵਿੱਚ। ਮੈਂ ਇਹਨਾਂ ਦੀਆਂ ਸਾਰਿਆਂ ਦੇ ਕੰਮਾਂ ਦੇ ਵਿੱਚ ਸ਼ਰੀਕ ਹੋਊਂਗਾ, ਹਰ ਇੱਕ ਕੰਮ 'ਚ।